ਸੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੇ ਨਤੀਜੇ ਵਜੋਂ ਕਈ ਸੀਨੀਅਰ ਅਧਿਕਾਰੀਆਂ ਨੂੰ ਮੁਅੱਤਲ ਕੀਤਾ ਗਿਆ। ਵਿਜੀਲੈਂਸ ਬਿਊਰੋ ਅੰਮ੍ਰਿਤਸਰ ਦੇ ਐਸਐਸਪੀ ਲਖਵੀਰ ਸਿੰਘ ਨੂੰ ਗੰਭੀਰ ਵਿਭਾਗੀ ਬੇਨਿਯਮਾਂ ਦੇ ਲਈ ਮੁਅੱਤਲ ਕਰ ਦਿੱਤਾ ਗਿਆ, ਜਦਕਿ ਕਰੋੜਾਂ ਦੇ ਟੈਂਡਰ ਘੁਟਾਲੇ ਦੇ ਵਿੱਚ ਸੱਤ ਅਧਿਕਾਰੀਆਂ ਨੂੰ ਮੁਅੱਤਲੀ ਤੇ ਪ੍ਰਸ਼ਾਸਨ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਸੂਤਰਾਂ ਦੇ ਅਨੁਸਾਰ Batala Nagar Council ਦੇ ਵਿੱਚ ਸੜਕ ਨਿਰਮਾਣ ਦੇ ਨਾਲ ਸੰਬੰਧਿਤ ਇੱਕ ਵੱਡੇ ਟੈਂਡਰ ਦੇ ਵਿੱਚ ਮਹੱਤਵਪੂਰਨ ਬੇਨਿਯਮਾਂ ਦੇ ਦੋਸ਼ ਸਾਹਮਣੇ ਆਏ ਨੇ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਪ੍ਰਾਈਵੇਟ ਕੰਪਨੀ ਦੇ ਮਾਲਕ ਨੇ ਲਗਾਤਾਰ ਅੱਧਾ ਪ੍ਰਤੀਸ਼ਤ ਘੱਟ ਦਰਾਂ ਦੇ ਟੈਂਡਰ ਜਿੱਤੇ ਨੇ, ਜਦ ਕਿ ਘੱਟ ਦਰਾਂ ਦੇ ਦੇਣ ਵਾਲੀਆਂ ਦੂਜੀਆਂ ਕੰਪਨੀਆਂ ਨੂੰ ਤਕਨੀਕੀ ਖਾਮੀਆਂ ਦਾ ਹਵਾਲਾ ਦਿੰਦੇ ਹੋਏ ਜਾਣਬੁੱਝ ਕੇ ਬਾਹਰ ਰੱਖਿਆ ਗਿਆ। ਸੂਤਰਾਂ ਦਾ ਦਾਅਵਾ ਹੈ ਕਿ ਟੈਂਡਰ ਪ੍ਰਕਿਰਿਆ ਸਿਰਫ ਇੱਕ ਕੰਪਨੀ ਨੂੰ ਲਾਭ ਪਹੁੰਚਾਉਣ ਦੇ ਲਈ ਤਿਆਰ ਕੀਤੀ ਗਈ ਸੀ। ਸੋ ਦੱਸਦੀ ਕਿ ਤੁਹਾਨੂੰ ਦੱਸਦੀ ਕਿ Batala Nagar Council ਦੇ ਵਿੱਚ ਭ੍ਰਿਸ਼ਟਾਚਾਰ ਦੇ ਇਸ ਮਾਮਲੇ ਸੰਬੰਧੀ ਸੂਤਰਾਂ ਦੇ ਰਾਹੀਂ ਬਹੁਤ ਸਾਰੀਆਂ ਜਾਣਕਾਰੀਆਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਉਸ ਕੰਪਨੀ ਨੇ ਈ ਪ੍ਰੋਕਿਊਰਮੈਂਟ ਸਿਸਟਮ ਦੇ ਰਾਹੀਂ ਬਟਾਲਾ ਨਗਰ ਨਿਗਮ ਦੇ ਲਈ ਵਾਰ-ਵਾਰ ਟੈਂਡਰ ਜਿੱਤਿਆ। ਉਹਦੇ ਦੱਸਦੀ ਕਿ ਦੂਜੇ ਪਾਸੇ ਟੈਂਡਰ ਦੇ ਲਈ ਜਿਹੜਾ ਇੱਕ ਹੀ ਕੰਪਨੀ ਦਾ ਪੱਖ ਜਿਹੜਾ ਲਿਆ ਗਿਆ ਤੇ ਉੱਤੇ ਹੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਪੱਖ ਦੇ ਵਿੱਚ ਹੇਰਾਫੇਰੀ ਕਰਨ ਦੇ ਦੋਸ਼ ਜਿਹੜੇ ਨੇ ਲੱਗੇ ਨੇ। ਟੈਂਡਰ ਕੰਪਨੀਆਂ ਦੇ ਵਿੱਚ ਸਥਾਨਕ ਤਾਕਤਵਰ ਵਿਅਕਤੀਆਂ ਦੁਆਰਾ ਪ੍ਰਭਾਵਿਤ ਹੈ। ਸੂਤਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਠੇਕੇਦਾਰਾਂ ਨੂੰ ਟੈਂਡਰ ਪ੍ਰਕਿਰਿਆ ਦਾ ਹਿੱਸਾ ਨਾ ਲੈਣ ਦੀ ਧਮਕੀ ਦਿੱਤੀ ਗਈ। ਧਮਕੀ ਦੇ ਕਾਰਨ ਮੁਕਾਬਲਾ ਖਤਮ ਹੋ ਗਿਆ, ਜਿਸ ਦੇ ਨਾਲ ਕੰਪਨੀ ਨੂੰ ਫਾਇਦਾ ਹੋਇਆ। ਨਿੱਜੀ ਕੰਪਨੀ ਨੇ ਵੱਡੇ ਸੜਕ ਨਿਰਮਾਣ ਪ੍ਰੋਜੈਕਟ ਦੇ ਵਿੱਚ ਸਭ ਤੋਂ ਘੱਟ ਬੋਲੀ ਜਿਹੜੀ ਹੈ ਲਗਾਈ ਹੈ ਤੇ ਇਹ ਟੈਂਡਰ ਬਟਾਲਾ ਨਗਰ ਨਿਗਮ ਦੇ ਕਮਿਸ਼ਨ ਦੁਆਰਾ ਬੁਲਾਇਆ ਗਿਆ। ਤੁਲਨਾਤਮਕ ਰਿਪੋਰਟ ਦੇ ਵਿੱਚ ਸਾਹਮਣੇ ਆਇਆ। ਇਸ ਦੇ ਅਨੁਸਾਰ ਦੱਸਦੀ ਕਿ ਨਿੱਜੀ ਕੰਪਨੀ ਦੇ ਦੁਆਰਾ ਪੇਸ਼ ਕੀਤੀ ਗਈ ਬੋਲੀ ਨੂੰ ਸਭ ਤੋਂ ਘੱਟ ਘੋਸ਼ਿਤ ਕੀਤਾ ਗਿਆ ਸੀ ਅਤੇ ਠੇਕਾ ਦਿੱਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਅਚਾਨਕ ਕਦਮ ਨਹੀਂ ਸੀ, ਸਗੋਂ ਲੰਬੇ ਸਮੇਂ ਤੋਂ ਯੋਜਨਾਬੱਧ ਇੱਕ ਕਦਮ ਸੀਗਾ। ਕਥਿਤ ਧੋਖਾਧੜੀ ਤੇ ਨੂੰ ਟੈਂਡਰ ਦੀਆਂ ਸ਼ਰਤਾਂ, ਤਕਨੀਕੀ ਮੁਲਾਂਕਣ ਅਤੇ ਫਾਈਲਾਂ ਦੀ ਆਵਾਜਾਈ ਤੇ ਇੱਕ ਖਾਸ ਸਮੂਹ ਦੇ ਨਿਯੰਤਰਣ ਕਾਰਨ ਮੰਨਿਆ ਜਾ ਰਿਹਾ। ਉੱਥੇ ਹੀ ਦੱਸ ਦਈਏ ਕਿ ਕੰਪਨੀ ਨੇ ਤੇਈ ਕਰੋੜ ਤੇ ਇਕਾਨਵੇਂ ਤੋਂ ਵੱਧ ਜਿਹੜੀ ਹੈ ਬੋਲੀ ਲਗਾਈ ਸੀਗੀ। ਇਸੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਸਰਕਾਰ ਨੇ ਖਜ਼ਾਨੇ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਅਤੇ ਹੁਣ ਕਾਰਵਾਈ ਜਿਹੜੀ ਹੈ ਇਸ ਦੇ ਉੱਪਰ ਕੀਤੀ ਜਾ ਰਹੀ ਹੈ।
आपके मोबाइल पर तुरंत आएगी Breaking News. स्क्रीन पर सबसे पहले दिखेगी बड़ी खबर। देश दुनिया की हर खबर एक जगह, अब आपके मोबाइल पर तुरंत फटाफट। इंस्टॉल कीजिए न्यूज नेशन ऐप और रखिए खुद को अपडेट।